ਜੈ ਸਾਈਂ ਜੀ ਦੀ ਸਾਰਿਆਂ ਨੂੰ ਜੀ। ਥੰਬਨੇਲ ਤੁਸੀਂ ਦੇਖ ਹੀ ਲਿਆ ਹੋਣਾ। ਤੇ ਐਦਾਂ ਦੀ ਵੀ ਗੱਲ ਆ, ਇੱਕ ਇਨਸਾਨ ਜਿਹੜਾ ਕਿ ਹਰ ਵੇਲੇ ਸਾਈਂ ਜੀ ਦਾ ਨਾਮ ਲੈਂਦਾ, ਸਾਈਂ ਲਾਡੀ ਸ਼ਾਹ, ਸਾਈਂ ਲਾਡੀ ਸ਼ਾਹ, ਸਾਈਂ ਲਾਡੀ ਸ਼ਾਹ, ਸਾਈਂ ਲਾਡੀ ਸ਼ਾਹ, ਹਰ ਵੇਲੇ ਸਵੇਰੇ ਸ਼ਾਮ, ਪਰ ਉਹਦਾ ਕੋਈ ਕੰਮ ਨਹੀਂ ਸੀ ਬਣਦਾ। ਦੁੱਖਾਂ ਦੇ ਨਾਲ ਸਾਰੇ ਪਾਸਿਓਂ ਮੰਨ ਲਓ ਕਿ ਘਿਰਿਆ ਪਿਆ ਸੀ, ਮੁਸੀਬਤਾਂ ਦੇ ਨਾਲ, ਪਰ ਨਾਮ ਲੈਂਦਾ ਸੀ, ਗੁੱਸੇ ਵੀ ਰਹਿੰਦਾ ਸੀ ਸਾਈਂ ਜੀ ਦੇ ਨਾਲ। ਇੱਕ ਦਿਨ ਕੀ ਹੋਇਆ, ਰਾਤ ਨੂੰ ਸੁੱਤਾ ਪਿਆ ਤਾਂ ਸਾਈਂ ਜੀ ਆ ਗਏ ਸੁਪਨੇ ਦੇ ਵਿੱਚ। ਉਹਦੀ ਗੱਲ ਹੋਈ ਸਾਈਂ ਜੀ ਦੇ ਨਾਲ। ਸੁਪਨੇ ਦੇ ਵਿੱਚ ਵੀ ਸਾਈਂ ਜੀ ਦੇ ਨਾਲ ਉਹ ਲੜ ਪਿਆ। ਕਹਿੰਦਾ, ਸਾਈਂ ਜੀ, ਮੈਂ ਹਰ ਵੇਲੇ ਤੁਹਾਡਾ ਨਾਮ ਲੈਂਦਾ ਆ, ਹਰ ਵੇਲੇ, ਪਰ ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ, ਨਾ ਤੁਸੀਂ ਮੇਰਾ ਕੋਈ ਕੰਮ ਬਣਾਉਂਦੇ ਹੋ। ਮੈਨੂੰ ਸਾਰੇ ਪਾਸਿਓਂ ਤੁਸੀਂ ਮੁਸੀਬਤਾਂ ਦੇ ਵਿੱਚ ਘੇਰਿਆ ਹੋਇਆ ਆ। ਮੈਨੂੰ ਲੱਗਦਾ ਕਿ ਤੁਸੀਂ ਮੇਰੇ ਨਾਲ ਨਾਰਾਜ਼ ਹੋ ਜਾਂ ਤੁਹਾਨੂੰ ਮੈਂ ਪਸੰਦ ਨਹੀਂ ਕਿ ਤੁਸੀਂ ਮੇਰੀ ਗੱਲ ਹੀ ਨਹੀਂ ਸੁਣਦੇ, ਤੁਸੀਂ ਮੇਰੀ ਆਵਾਜ਼ ਨਹੀਂ ਸੁਣਦੇ। ਤਾਂ ਸਾਈਂ ਜੀ ਉਹਨੂੰ ਹੱਸ ਕੇ ਕਹਿੰਦੇ, ਓ ਕਮਲਿਆ, ਜੇ ਤੂੰ ਮੈਨੂੰ ਪਸੰਦ ਨਾ ਹੋਵੇਂ ਜਾਂ ਤੇਰੀ ਮੈਂ ਆਵਾਜ਼ ਨਾ ਸੁਣਦਾ ਹੋਵਾਂ, ਤਾਂ ਤੂੰ ਜਦੋਂ ਇੱਕ ਵਾਰ ਲਾਡੀ ਸ਼ਾਹ ਕਹਿਣਾ ਆ ਨਾ, ਉਸ ਤੋਂ ਬਾਅਦ ਦੂਜੀ ਵਾਰ ਬੋਲੇ ਹੀ ਨਾ ਮੇਰਾ ਨਾਮ। ਜੇ ਤੂੰ ਲਾਡੀ ਸ਼ਾਹ ਦਾ ਨਾਮ ਵਾਰ-ਵਾਰ ਲੈਂਦਾ ਆ ਤਾਂ ਉਹ ਤਾਂ ਲੈਂਦਾ ਆ ਜੇ ਮੈਂ ਚਾਹੁੰਦਾ ਆ। ਸਾਈਂ ਜੀ ਨੂੰ ਇਦਾਂ ਕਹਿੰਦੇ ਕਿ ਮੇਰਾ ਨਾਮ ਲੈਣ ਦੇ ਵਿੱਚ ਮੇਰੀ ਮਰਜ਼ੀ ਆ ਤੇਰੀ ਜ਼ੁਬਾਨ ਤੋਂ, ਨਹੀਂ ਤਾਂ ਜਦ ਤੱਕ ਮੇਰੀ ਮਰਜ਼ੀ ਨਾ ਹੋਵੇ ਤੂੰ ਮੇਰਾ ਨਾਮ ਕਿਵੇਂ ਲੈ ਸਕਦਾ ਆ? ਮੈਂ ਬਸ ਇਹ ਦੇਖਦਾ ਹੁੰਨਾ ਕਿ ਮੇਰਾ ਨਾਮ ਲੈਣ ਵਾਲਾ ਜਿਹੜਾ ਵੀ ਮੁਰੀਦ ਮੇਰਾ ਆ, ਆਸ਼ਕ ਜਿਹੜਾ ਆ, ਉਹ ਪੱਕਾ ਹੈਗਾ ਜਾਂ ਨਹੀਂ। ਇਹ ਨਾ ਹੋਵੇ ਕਿ ਉਹ ਦੁੱਖ ਮੁਸੀਬਤਾਂ ਨੂੰ ਦੇਖ ਕੇ ਨਾਮ ਲੈਣਾ ਛੱਡ ਦੇਵੇ ਤੇ ਪੈਰ ਛੱਡ ਜਾਵੇ ਤੇ ਉਹਦਾ ਯਕੀਨ ਟੁੱਟ ਜਾਵੇ, ਉਹਦਾ ਪਿਆਰ ਟੁੱਟ ਜਾਵੇ। ਮੈਂ ਸਿਰਫ ਇਹ ਦੇਖਦਾ। ਤੇ ਜਦ ਨੂੰ ਮੈਂ ਤੁਹਾਨੂੰ ਕੁਛ ਨਾ ਕੁਛ ਤੁਹਾਡੇ ਸਬਰ ਦਾ ਫਲ ਦੇਣ ਲੱਗਦਾ, ਉਦੋਂ ਤੱਕ ਤੁਹਾਡਾ ਸਬਰ ਟੁੱਟ ਜਾਂਦਾ ਆ। ਤਾਂ ਸਵੇਰ ਹੁੰਦੀ ਆ, ਉਸ ਬੰਦੇ ਦੀਆਂ ਅੱਖਾਂ ਖੁੱਲ੍ਹਦੀਆਂ ਨੇ, ਪਰ ਉਹਦੀ ਉਹ ਵਾਲੀ ਸਵੇਰ ਪਹਿਲਾਂ ਦੀਆਂ ਸਵੇਰਾਂ ਨਾਲੋਂ ਅਲੱਗ ਹੁੰਦੀ ਆ, ਕਿਉਂਕਿ ਉਹ ਸਵੇਰ ਉਹਦੇ ਅੰਦਰ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਰਾਤ ਉਹਦੀ ਗੱਲ ਹੋ ਚੁੱਕੀ ਸੀ ਸਾਈਂ ਜੀ ਦੇ ਨਾਲ। ਉਸ ਤੋਂ ਬਾਅਦ ਉਹ ਸਾਈਂ ਜੀ ਦਾ ਨਾਮ ਲੈਣ ਲੱਗ ਪਿਆ ਬਿਨਾਂ ਮਤਲਬ ਤੋਂ ਕਿ ਮੈਨੂੰ ਕੁਛ ਨਹੀਂ ਚਾਹੀਦਾ, ਮੈਨੂੰ ਸਿਰਫ ਸਾਈਂ ਜੀ ਚਾਹੀਦੇ ਨੇ। ਬਸ ਫਿਰ ਦੇਖਦੇ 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 ਉਹ ਜੋ ਚਾਹੁੰਦਾ ਸੀ ਉਹ ਉਹਦੇ ਨਾਲ ਹੁੰਦਾ ਗਿਆ।
ਹੁਣ ਤੁਸੀਂ ਸਮਝ ਤਾਂ ਗਏ ਹੋਵੋਗੇ। ਬਸ ਹੁਣ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ, ਭੁੱਲ ਨਾ ਜਾਇਓ। ਜੈ ਸਾਈਂ ਜੀ ਦੀ।